ਪਰ ਜਿਹੜੇ ਕਿਸਾਨ ਦਾ ਖੇਤ ਉੱਜੜ ਗਿਆ, ਗੜੇ ਪੈ ਗਏ, ਹਵਾ ਚੱਲ ਗਈ, ਫਸਲਾਂ ਵੇਚ ਗਈਆਂ, ਉਹਦਾ ਨੁਕਸਾਨ ਤਾਂ ਹੋ ਗਿਆ ਨਾ, ਵੱਡਾ ਨੁਕਸਾਨ ਹੈ।
ਜੀ
ਮੌੜ ਦੇ ਹਲਕੇ ਦੇ ਵਿੱਚ ਉੱਥੋਂ ਦਾ ਜਿਹੜਾ ਆਪ ਦਾ ਵਿਧਾਇਕ ਹੈ, ਉਹ ਜਿਹੜਾ ਹੈਗਾ ਸਿੱਖਿਆ ਕ੍ਰਾਂਤੀ ਦੇ ਮੁੱਦੇ ਨੂੰ ਕਿਤੇ ਉਦਘਾਟਨ ਕਰਨ ਆਇਆ ਸੀ ਕਿਸੇ ਪ੍ਰੋਜੈਕਟ ਦਾ ਲੈ ਕੇ, ਕਿਸਾਨਾਂ ਵੱਲੋਂ ਉਹਦਾ ਘਿਰਾਓ ਕੀਤਾ ਗਿਆ, ਉਸ ਨੂੰ ਸਵਾਲ ਪੁੱਛੇ ਗਏ।
ਹੂੰ
ਦੋ ਮੀਟਿੰਗਾਂ ਜਿਹੜੀਆਂ ਮੁੱਖ ਮੰਤਰੀ ਵੱਲੋਂ ਤੈਅ ਕਰਕੇ ਬਕਾਇਦਾ ਫਿਰ ਉਹ ਮੀਟਿੰਗਾਂ ਲਈਆਂ ਨਹੀਂ ਗਈਆਂ। ਜਿਸ ਕਦਰ ਜਿਹੜਾ ਈਡੀ, ਸੀਬੀਆਈ, ਕੇਂਦਰੀ ਏਜੰਸੀਆਂ ਛਾਪੇਮਾਰੀ ਕਰ ਰਹੀਆਂ, ਉਹਦੇ ਨਾਲ ਵੱਡਾ ਇੱਕ ਘਮਸਾਨ ਪੈਦਾ ਹੋਇਆ। ਦੁਰਗੇਸ਼ ਪਾਠਕ ਦੀ ਗੱਲ ਕਰਦੇ ਹੋ, ਇੱਕ ਜ਼ਿੰਮੇਵਾਰ ਆਗੂ ਹੈ, ਆਪ ਦਾ ਇੱਕ ਨਾਂ ਹੈ, ਉਹਨਾਂ ਦੇ ਘਰ ਜਿਹੜੇ ਜਿਸ ਕਦਰ ਛਾਪੇਮਾਰੀ ਹੋ ਰਹੀ ਹੈ, ਇਹ ਕਿਹਾ ਜਾ ਰਿਹਾ ਕਿ ਬਦਲੇਖੋਰੀ ਦੀ ਭਾਵਨਾ ਨਾਲ।
ਜੀ
ਪਰ ਇਹ ਗੱਲ ਜ਼ਰੂਰ ਹੈ ਕਿ ਹੁਣ ਪੰਜਾਬ ਤੋਂ ਬਾਹਰ ਚੰਡੀਗੜ੍ਹ 'ਚ ਬਹਿਬਲ ਕਲਾਂ ਗੋਲੀकांड ਦੀ ਸੁਣਵਾਈ ਹੋਏਗੀ। ਕੌਮੀ ਇਨਸਾਫ ਮੋਰਚੇ ਦਾ ਵੱਡਾ ਜਿਹੜਾ ਨਿਸ਼ਾਨਾ ਕਹਿ ਦਈਏ ਮੁੱਦਾ ਇਹੀ ਹੈ, ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ।
ਜੋ ਨਵੀਂ ਰਿਪੋਰਟ ਹੈ ਉਹਦੇ ਵਿੱਚ ਹੈ ਕਿ ਚਾਰ ਸੌ ਸੱਤ ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਕਿ ਨਸ਼ਾ ਤਸਕਰੀ ਦਾ ਕੰਮ ਕਰਦੀਆਂ ਸੀ, ਜਿਸ ਦੇ ਵਿੱਚੋਂ ਸੋਲਾਂ ਔਰਤਾਂ ਹੋਰ ਸਟੇਟਾਂ ਦੀਆਂ ਨੇ ਤੇ ਬਾਕੀ ਸਾਰੀਆਂ ਪੰਜਾਬ ਦੇ ਨਾਲ ਸੰਬੰਧਿਤ ਨੇ। ਇਸ ਮੁੱਦੇ ਤੇ ਕੀ ਕਹਿਣਾ ਚਾਹੋਗੇ? ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਦੇ ਮੌਸਮ ਦੀ, ਕਿਉਂਕਿ ਇਹਨਾਂ ਦਿਨਾਂ ਵਿੱਚ ਮੌਸਮ ਬਹੁਤ ਜ਼ਰੂਰੀ ਹੈ ਕਿਉਂਕਿ ਸੰਬੰਧਿਤ ਹੈ ਕਿਸਾਨੀ ਦੇ ਨਾਲ। ਇਸ ਸਮੇਂ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਿਹਾ ਤਾਂ ਦੂਸਰੇ ਪਾਸੇ ਕੁਦਰਤ ਦੀ ਮਾਰ ਵੀ ਹੈ ਜਿਹੜੀ ਉਹ ਲਗਾਤਾਰ ਪੈ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹੋ ਜਿਹੀਆਂ ਕੁਝ ਸੰਭਾਵਨਾਵਾਂ ਸੂਬੇ ਦੇ ਵਿੱਚ ਜਤਾਈਆਂ ਜਾ ਰਹੀਆਂ ਨੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਲਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਮੌਸਮ ਬਹੁਤ ਬਦਲ ਰਿਹਾ ਹੈ, ਪਹਿਲਾਂ ਠੰਡ ਤੋਂ ਇੱਕਦਮ ਗਰਮੀ ਹੋਈ, ਗਰਮੀ ਤੋਂ ਬਾਅਦ ਫਿਰ ਤੇਜ਼ ਹਵਾਵਾਂ, ਮੀਂਹ, ਫਿਰ ਇੱਕ ਦੋ ਦਿਨ ਵਿੱਚੋਂ ਗਰਮੀ ਤੇ ਹੁਣ ਫਿਰ ਉਸੇ ਤਰ੍ਹਾਂ ਦਾ ਸਿਲਸਿਲਾ ਬਣ ਰਿਹਾ। ਤਾਂ ਇਸ ਦਰਮਿਆਨ ਸਭ ਤੋਂ ਜ਼ਿਆਦਾ ਇਹ ਮਹੱਤਤਾ ਰੱਖਦਾ ਹੈ ਕਿਸਾਨਾਂ ਦੇ ਲਈ ਕਿ ਕਿਸ ਤਰ੍ਹਾਂ ਦਾ ਮੌਸਮ ਹੈ। ਕਿਵੇਂ ਦੇਖਦੇ ਹੋ ਫਿਲਹਾਲ ਦੀ ਸਥਿਤੀ ਨੂੰ, ਕਿਉਂਕਿ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਵਿੱਚ ਵੀ ਮੀਂਹ ਦੀਆਂ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਨੇ?
ਬਿਲਕੁਲ ਪ੍ਰਭ, ਆਪਾਂ ਇੱਕ ਦਿਨ ਪਹਿਲਾਂ ਗੱਲ ਕਰ ਰਹੇ ਸੀ ਕਿ ਇਸ ਵਾਰ ਕਣਕ ਦੀ ਭਰਪੂਰ ਫਸਲ ਹੈ, ਕਿਸਾਨਾਂ ਦੇ ਚਿਹਰਿਆਂ ਤੇ ਖੁਸ਼ੀ ਹੈ।
ਹੂੰ
ਜੇ ਕਿਸਾਨਾਂ ਦੇ ਚਿਹਰੇ ਖੁਸ਼ ਹੈ ਤਾਂ ਸਮਝੋ ਕਿ ਪੂਰਾ ਦੇਸ਼ ਖੁਸ਼ ਹੈ। ਪਰ ਜਦੋਂ ਆਪਾਂ ਮੌਸਮ ਦੀ ਆਪਾਂ ਗੱਲ ਕਰ ਰਹੇ ਹਾਂ ਤਾਂ ਉਹ ਸੁਪਨੇ ਕਈ ਕਿਸਾਨਾਂ ਦੇ ਚਕਨਾਚੂਰ ਹੁੰਦੇ ਨਜ਼ਰ ਆ ਰਹੇ ਆ।
ਬਿਲਕੁਲ
ਪੰਜਾਬ ਦੇ ਕਈ ਹਿੱਸੇ ਹੈ ਜਿੱਥੇ ਗੜੇ ਵੀ ਪਏ ਹੈ, ਤੇਜ਼ ਹਵਾਵਾਂ ਨਾਲ ਫਸਲਾਂ ਵੀ ਵਿਗੀਆਂ, ਉਹਦੇ ਨਾਲ ਬਹੁਤ ਗੁੰਝਲਦਾਰ ਸਥਿਤੀ ਬਣ ਜਾਂਦੀ ਹੈ।
ਜੀ
ਜਿੱਥੇ ਗੜੇਮਾਰ ਹੋ ਗਈ ਪੱਕੀ ਫਸਲ ਤੇ, ਤਾਂ ਕਹਿੰਦੇ ਗੜੇ ਪੈ ਜਾਣ ਤਾਂ ਫਿਰ ਬਚਦਾ ਹੀ ਕੁਛ ਨਹੀਂ, ਕਿਉਂਕਿ ਇੰਨੇ ਜ਼ੋਰ ਦੀ ਗੜਾ ਡਿੱਗਦਾ ਜ਼ਮੀਨ ਤੇ ਫਸਲ ਦੇ ਉੱਪਰ ਕਿ ਪੱਕੀ ਫਸਲ ਹੁੰਦੀ ਹੈ, ਦਾਣੇ ਸਾਰੇ ਖਿਲਰ ਕੇ ਖੇਤ 'ਚ ਵਿਛ ਜਾਂਦੇ ਤੇ ਚੁਗੇ ਵੀ ਨਹੀਂ ਜਾ ਸਕਦੇ।
ਬਿਲਕੁਲ ਜੀ।
ਸੋ ਵੱਡਾ ਨੁਕਸਾਨ ਜਿੱਥੇ ਕਿਤੇ ਗੜੇਮਾਰ ਹੋ ਗਈ ਹੈ। ਜਿੱਥੇ ਗੜੇਮਾਰ ਨਹੀਂ ਵੀ ਹੋਈ, ਤੇਜ਼ ਹਵਾਵਾਂ ਦੇ ਨਾਲ ਫਸਲਾਂ ਡਿੱਗ ਪਈਆਂ, ਖਾਸ ਤੌਰ ਤੇ ਉਹਨਾਂ ਖੇਤਾਂ 'ਚ ਵਧੇਰੇ ਨੁਕਸਾਨ ਹੋਇਆ ਜਿੱਥੇ ਆਲੂ ਦੀ ਫਸਲ ਲਾਈ ਹੋਈ ਸੀ। ਆਲੂ ਦੀ ਫਸਲ ਤੋਂ ਬਾਅਦ ਦੇ ਵਿੱਚ ਕਿਉਂਕਿ ਕਣਕ ਦੀ ਬਿਜਾਈ ਹੋਈ ਤਾਂ ਥੋੜ੍ਹੀ ਪਛੇਤੀ ਹੈ, ਪਾਣੀ ਵੀ ਲਾਇਆ ਹੁੰਦਾ ਕਿਸਾਨਾਂ ਨੇ ਕਣਕ ਦੀ ਪਕਾਈ ਵਾਸਤੇ, ਉੱਥੇ ਤਾਂ ਕਣਕਾਂ ਲੰਬੀਆਂ ਹੀ ਪੈ ਗਈਆਂ।
ਹੂੰ
ਉਹਦਾ ਇਹ ਹੋ ਗਿਆ ਕਿ ਨਾ ਤਾਂ ਕੰਬਾਈਨ ਨਾਲ ਉਹ ਵੱਢੀ ਜਾ ਸਕਦੀ ਹੈ, ਫਸਲ ਵੱਢਣ ਦੀ ਅਲੱਗ ਸਮੱਸਿਆ ਹੈ।
ਬਿਲਕੁਲ
ਉਸ ਤੋਂ ਪਹਿਲਾਂ ਜੇ ਕਣਕ ਦੀ ਫਸਲ ਡਿੱਗ ਪਏ ਜਾਂ ਕਣਕ ਦਾ ਨਾੜ ਆ ਜਿਹੜਾ ਪੌਦਾ ਟੁੱਟ ਜੇ, ਤੇ ਜਿਹੜੀ ਫਸਲ ਹੁੰਦੀ ਆ ਉਹਦੇ ਤੇ ਜਿਹੜੇ ਦਾਣੇ ਲੱਗਦੇ ਆ, ਉਹ ਦਾਣੇ ਵੀ ਪੱਕਣ ਤੋਂ ਪਹਿਲਾਂ ਹੀ ਪਿਚਕ ਜਾਂਦੇ ਆ, ਜਾਣੀ ਪੂਰਾ ਦਾਣਾ ਬਣ ਹੀ ਨਹੀਂ ਪਾਉਂਦਾ। ਸੋ ਫਸਲ ਦਾ ਝਾੜ ਵੀ ਘਟੇਗਾ ਤੇ ਫਸਲ ਦੀ ਕਟਾਈ 'ਚ ਵੀ ਦਿੱਕਤ ਆਏਗੀ। ਕਿਸਾਨ ਅਕਸਰ ਹੀ ਇਹੋ ਜਿਹੀਆਂ ਮੁਸੀਬਤਾਂ ਨਾਲ, ਇਸੇ ਕਰਕੇ ਆਪਾਂ ਕਹਿੰਦੇ ਰਹਿੰਦੇ ਹਾਂ ਕੁਦਰਤੀ ਕਰੋਪੀ ਤਾਂ ਕਿਸਾਨਾਂ ਦੀ ਹੈ ਹੀ ਆ, ਉਹਦੀ ਮਾਰ ਤਾਂ ਚੱਲਦਾ ਹੀ ਚੱਲਦਾ। ਜਦੋਂ ਸਰਕਾਰਾਂ ਵੀ ਕਿਸਾਨਾਂ ਦੇ ਸਿਰ ਕਰੋਪੀ ਪਾਉਂਦੀਆਂ ਤਾਂ ਮਾਰ ਦੁੱਗਣੀ ਹੋ ਕੇ ਵਗਦੀ ਹੈ, ਫਿਰ ਜ਼ਿੰਮੇਵਾਰ ਕਿਸਾਨਾਂ ਨੂੰ ਠਹਿਰਾਇਆ ਜਾਂਦਾ ਹੈ।
ਜੀ
ਸੋ ਜਿਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ ਇਸ ਵੇਲੇ, ਹੁਣ ਮੁਆਵਜ਼ੇ ਦੀ ਗੱਲ ਵੀ ਕਈ ਕਿਸਾਨ ਕਰ ਰਹੇ ਆ। ਮੈਂ ਸੁਣ ਰਿਹਾ ਸੀ ਕਈ ਕਿਸਾਨ ਇਹ ਵੀ ਕਹਿ ਰਹੇ ਜੀ ਕੋਈ ਉਮੀਦ ਨਹੀਂ, ਅਜੇ ਤਾਂ ਪਿਛਲੀ ਕਿਤੇ ਫਸਲ ਦਾ ਖਰਾਬਾ ਹੋਇਆ ਉਹਦਾ ਮੁਆਵਜ਼ਾ ਨਹੀਂ ਮਿਲਿਆ, ਹੁਣ ਕਦੋਂ ਮਿਲਣ ਲੱਗਿਆ।
ਹੂੰ
ਸੋ ਮੁਆਵਜ਼ਾ ਮਿਲੇਗਾ ਨਹੀਂ ਮਿਲੇਗਾ, ਗਿਰਦਾਵਰੀਆਂ ਹੋਣਗੀਆਂ ਨਹੀਂ ਹੋਣਗੀਆਂ ਵੱਖਰੀ ਗੱਲ ਹੈ, ਪਰ ਜਿਹੜੇ ਕਿਸਾਨ ਦਾ ਖੇਤ ਉੱਜੜ ਗਿਆ, ਗੜੇ ਪੈ ਗਏ, ਹਵਾ ਚੱਲ ਗਈ, ਫਸਲਾਂ ਵਿਛ ਗਈਆਂ, ਉਹਦਾ ਨੁਕਸਾਨ ਤਾਂ ਹੋ ਗਿਆ ਨਾ, ਵੱਡਾ ਨੁਕਸਾਨ ਹੈ।
ਜੀ
ਉਹਦੇ ਸੁਪਨੇ ਦਾ ਚਕਨਾਚੂਰ ਹੋ ਗਏ। ਛੇ ਮਹੀਨਿਆਂ ਬਾਅਦ ਇੱਕ ਫਸਲ ਬੜੀਆਂ ਆਸਾਂ ਉਮੀਦਾਂ ਤੇ ਉਮੰਗਾਂ ਨਾਲ ਆਉਂਦੀ ਹੈ, ਜੋ ਹੀ ਸੁਪਨੇ ਖੇਰੂ ਖੇਰੂ ਜਾਂਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਕਿਸਾਨ ਲਈ ਇਸ ਤੋਂ ਵੱਡੀ ਚੀਜ਼ ਤੇ ਤਰਾਸਦੀ ਕੋਈ ਹੋ ਨਹੀਂ ਸਕਦੀ, ਕਿਉਂਕਿ ਕਿਸਾਨ ਆਪਾਂ ਹਮੇਸ਼ਾ ਜਦੋਂ ਜ਼ਿਕਰ ਕਰਦੇ ਹਾਂ ਫਸਲ ਤੇ ਨਸਲ ਦੀ ਗੱਲ ਕਰਦੇ ਹਾਂ, ਨਸਲ ਬਚਾਉਣ ਦੀ ਗੱਲ ਕਰਦੇ ਹਾਂ, ਦੂਜੀ ਗੱਲ ਫਸਲ ਦੀ ਕਰਦੇ ਹਾਂ। ਜੇ ਫਸਲ ਬਰਬਾਦ ਹੋ ਜੇ ਤਾਂ ਸਮਝੋ ਕਿ ਪੁੱਤਾਂ ਵਾਂਗ ਪਾਲੀ ਵੀ ਫਸਲ ਜਦੋਂ ਬਰਬਾਦ ਹੁੰਦੀ ਹੈ ਤੇ ਕਿਸ ਕਦਰ ਜਿਹੜਾ ਕਿਸਾਨਾਂ ਦੇ ਹਿਰਦਿਆਂ ਚੋਂ ਫੂਕ ਨਿਕਲਦੀ ਹੈ, ਉਹਦਾ ਅੰਦਾਜ਼ਾ ਹੀ ਲਗਾਇਆ ਜਾ ਸਕਦਾ ਜਾਂ ਮਹਿਸੂਸ ਹੀ ਕੀਤਾ ਜਾ ਸਕਦਾ ਹੈ। ਜੀ
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ aamadmiparty ਦੇ ਲਈ ਕੁਝ ਮੁਸੀਬਤਾਂ ਜਿਹੜੀਆਂ ਉਹ ਨਵੀਆਂ ਪੈਦਾ ਹੋ ਗਈਆਂ। ਜੇ ਗੱਲ ਕਰੀਏ ਪੰਜਾਬ ਦੇ ਵਿੱਚ ਆਪ ਵਿਧਾਇਕਾਂ ਦਾ ਲਗਾਤਾਰ ਵਿਰੋਧ ਹੋ ਰਿਹਾ, ਹੁਣ ਜਿੱਥੇ ਵੀ ਉਹ ਜਾਂਦੇ ਨੇ ਤਾਂ ਸਵਾਲ ਜਿਹੜੇ ਕਿ aamadmiparty ਨੇ ਹੀ ਕਰਨੇ ਸਿਖਾਏ ਨੇ ਲੋਕਾਂ ਨੂੰ, ਲੋਕ ਸਵਾਲ ਕਰ ਰਹੇ ਨੇ। ਤਾਂ ਦੂਜੇ ਪਾਸੇ ਨਾਲ ਨਾਲ ਦਿੱਲੀ ਪਾਸ ਦਿੱਲੀ ਵਾਲੇ ਪਾਸੇ ਗੱਲ ਕਰੀਏ ਤਾਂ ਉੱਥੇ ਵੀ ਲਗਾਤਾਰ ਜਿਹੜੀਆਂ ਕੇਂਦਰ ਏਜੰਸੀਆਂ ਨੇ ਉਹ aamadmiparty ਨੂੰ ਟਿਕਣ ਨਹੀਂ ਦੇ ਰਹੀਆਂ। aamadmiparty ਦੇ ਕਈ ਵਿਧਾਇਕਾਂ, ਕਈ ਨੇਤਾਵਾਂ ਦੇ ਉੱਪਰ ਰੇਡਾਂ ਚੱਲ ਰਹੀਆਂ ਨੇ।
ਜੀ
ਕਿਵੇਂ ਦੇਖਦੇ ਹੋ ਤੇ ਅੱਜ ਦੁਰਗੇਸ਼ ਪਾਠਕ ਦੇ ਘਰ ਵੀ ਇਹੋ ਕੁਝ ਹੋਇਆ?
ਹੂੰ ਜੋ ਸਵਾਲ ਹੈ ਤੇ ਦੇਖੋ ਦੋ ਪਹਿਲੂ। ਜੇ ਆਪਾਂ ਪੰਜਾਬ ਦੀ ਗੱਲ ਕਰੀਏ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਹੈ, ਪਿੰਡਾਂ 'ਚ ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਦਾ ਘਿਰਾਓ ਕੀਤਾ ਜਾ ਰਿਹਾ, ਸਵਾਲ ਪੁੱਛੇ ਜਾ ਰਹੇ। ਪੰਜਾਬੀ 'ਚ ਇੱਕ ਬੜਾ ਦਿਲਚਸਪ ਮੁਹਾਵਰਾ ਬਣਿਆ ਕਿ ਆਪੇ ਫਾਥੜੀਏ ਤੈਨੂੰ ਕੌਣ ਛੁਡਾਏ। ਜਿਹੜਾ ਆਪਣੇ ਆਪ ਹੀ ਕੋਈ ਫਸੇ ਤਾਂ ਉਹਨੂੰ ਫਿਰ ਛੁਡਾਏਗਾ ਕੌਣ?
ਜੀ ਹੂੰ
ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਬੈਠੇ ਸੀ, ਆਪਣਾ ਅੰਦੋਲਨ ਕਰ ਰਹੇ ਸੀ, ਮੰਗਾਂ ਦੀ ਗੱਲ ਕਰ ਰਹੇ ਸੀ। ਕਦੇ ਹਰਿਆਣਾ ਵਾਲੇ ਰੋਕਦੇ ਸੀ, ਕੇਂਦਰ ਵਾਲੇ ਰੋਕਦੇ ਸੀ, ਤਾਂ ਉਹਨਾਂ ਦੀ ਲੜਾਈ ਕੇਂਦਰ ਦੇ ਨਾਲ ਸੀ। ਆਪ ਵਾਲਿਆਂ ਨੇ ਕੀ ਕੀਤਾ ਕਿ ਸ਼ਾਮ ਨੂੰ ਜਾ ਕੇ ਰਾਤੋਂ ਰਾਤ ਉਹਨਾਂ ਦੇ ਤੰਬੂ ਉਖਾੜ ਤੇ ਕੋਈ ਟਰਾਲੀਆਂ ਚੁੱਕ ਕੇ ਲੈ ਗਿਆ, ਕੋਈ ਉਹਨੇ ਤਸਲੇ ਚੁੱਕ ਕੇ ਲੈ ਗਿਆ, ਕੋਈ ਬਿਸਤਰੇ ਚੁੱਕ ਕੇ ਲੈ ਗਿਆ। ਜਿਸ ਤਰ੍ਹਾਂ ਕੋਈ ਹੁੰਦਾ ਨਾ, ਕੋਈ ਲੁੱਟ ਪੈ ਗਈ ਹੁੰਦੀ ਹੈ। ਇਹ ਨਹੀਂ ਮੈਂ ਕਹਿੰਦਾ ਕਿਸੇ ਨੇ ਕੀਤਾ, ਕਿਸੇ ਨੇ ਨਹੀਂ ਕੀਤਾ, ਪਰ ਇਹ ਤਾਂ ਸਾਰਿਆਂ ਨੇ ਦੇਖਿਆ ਨਾ ਕਿ ਕਿਸਾਨ ਜਥੇਬੰਦੀਆਂ ਦਾ ਕਹਿਣਾ ਕਿ ਜਿਸ ਕਦਰ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਉਜਾੜਿਆ ਗਿਆ, ਪਹਿਲੀ ਗੱਲ ਤਾਂ ਗੱਲਬਾਤ ਦਾ ਸੱਦਾ ਦੇ ਕੇ ਉੱਥੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਜਾੜਿਆ ਗਿਆ।
ਹੂੰ
ਉਹ ਤੋਂ ਬਾਅਦ 'ਚ ਜਿਹੜੀ ਉੱਥੇ ਲੁੱਟਮਾਰ ਹੋਈ, ਸਿੱਧੇ ਤੌਰ ਤੇ ਕਿ ਪੁਲਿਸ ਦੀ ਜ਼ਿੰਮੇਵਾਰੀ ਨਹੀਂ ਸੀ ਬਣਦੀ। ਜਿਸ ਕਦਰ ਉਹ ਏਰੀਆ ਸੀ, ਜੇ ਕਿਸਾਨਾਂ ਨੂੰ ਉੱਥੋਂ ਉਖੇੜਿਆ ਜਾ ਸਕਦਾ ਸੀ ਤਾਂ ਏਰੀਆ ਦਾ ਘਿਰਾਓ ਕਰਕੇ ਉੱਥੇ ਇਹ ਵੀ ਕਿਹਾ ਜਾ ਸਕਦਾ ਸੀ ਕਿ ਆਹ ਜਿਹੜਾ ਏਰੀਆ ਇੱਥੇ ਨਾ ਕੋਈ ਆਏਗਾ ਨਾ ਜੋ ਕੋਈ ਜਾਏਗਾ, ਔਰ ਜਿਹਦਾ ਸਮਾਨ ਹੈ, ਟਰਾਲੀਆਂ ਉਹ ਵਾਪਸ ਕੀਤੀਆਂ ਜਾਣਗੀਆਂ। ਉੱਥੇ ਇਹੋ ਜਿਹੀ ਲੁੱਟਮਾਰ ਵਾਲੇ ਲੋਕਾਂ ਨੂੰ ਇਜਾਜ਼ਤ ਕਿਉਂ ਦਿੱਤੀ ਗਈ? ਜ਼ਿੰਮੇਵਾਰ ਕੋਈ ਹੋਵੇ, ਸਵਾਲ ਤਾਂ ਸਰਕਾਰ ਦੇ ਉੱਠਣਗੇ ਨਾ। ਹੁਣ ਮੈਂ ਇੱਕੋ ਗੱਲ ਕਹਾਂਗਾ, ਆਪ ਵਾਲਿਆਂ ਨੂੰ ਇਹ ਗੱਲ ਨਹੀਂ ਭੁੱਲਣੀ ਚਾਹੀਦੀ ਕਿ ਕੇਂਦਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਭਾਈ ਭਾਜਪਾ ਦੇ ਨਾਲ ਮੁੱਦਾ ਤਾਂ ਕਿਸਾਨੀ ਦਾ ਸੀ ਨਾ।
ਜੀ।
ਤਿੰਨੇ ਖੇਤੀ ਕਾਨੂੰਨਾਂ ਦੀ, ਕਾਲੇ ਕਾਨੂੰਨ ਜਿਹਨੂੰ ਕਹਿੰਦੇ ਆ, ਉਹਨਾਂ ਦੀ ਹਮਾਇਤ ਦੀ ਗੱਲ ਹੈ। ਕਹਿੰਦੇ ਜੀ ਅਕਾਲੀ ਦਲ ਨੇ ਵੀ ਕੈਬਨਿਟ ਦਸਤਖਤ ਕੀਤੀ, ਹਮਾਇਤ ਕੀਤੀ। ਪੰਜਾਬ ਸਥਿਤੀਆਂ ਬਣੀਆਂ। ਪੰਜਾਬੀ 'ਚ ਇਹ ਵੀ ਕਹਿੰਦੇ ਆ ਕਿ ਭੱਟ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਏ। ਅਕਾਲੀ ਦਲ ਨੇ ਚਲਾ ਕੇ ਮਾਰੀ ਕੈਬਨਿਟ ਦੀ ਜਿਹੜੀ ਹੈਗੀ ਕੁਰਸੀ, ਕਹਿੰਦੇ ਸਾਨੂੰ ਨਹੀਂ ਚਾਹੀਦੀ, ਅਸੀਂ ਤਾਂ ਆਮ ਲੋਕਾਂ ਦੇ ਨਾਲ ਰਹਿਣਾ।
ਜੀ।
ਹਾਲਾਂਕਿ ਅਕਾਲੀ ਦਲ ਨੂੰ ਅਜੇ ਤੱਕ ਖਹਿੜਾ ਛੁਡਾਉਣਾ ਔਖਾ ਹੋਇਆ ਪਿਆ, ਪਰ ਆਪਾਂ ਜਾਣਦੇ ਹਾਂ ਕਿ ਕਿਸਾਨੀ ਮੁੱਦੇ ਨੂੰ ਲੈ ਕੇ ਅਕਾਲੀ ਦਲ ਨੇ ਕੈਬਨਿਟ ਦੀ ਕੁਰਸੀ ਨੂੰ ਲੱਤ ਮਾਰੀ ਤੇ ਛੱਡ ਕੇ ਘਰ ਆ ਕੇ ਬਹਿ ਗਏ।
ਹੂੰ
ਹੁਣ ਆਮ ਆਦਮੀ ਪਾਰਟੀ ਇਹਨਾਂ ਨਾਲ ਵੀ ਥੋੜ੍ਹਾ ਬਹੁਤਾ ਉੱਦਾਂ ਦਾ ਹੀ ਹੋਣ ਲੱਗ ਗਿਆ। ਭਾਜਪਾ ਦਾ ਤਾਂ ਸੁਣੀਦਾ ਸੀ ਕਿ ਭਾਜਪਾ ਦੇ ਆਗੂਆਂ ਦਾ ਘਿਰਾਓ ਹੁੰਦਾ ਸੀ, ਉਹਨਾਂ ਨੂੰ ਰੋਕਿਆ ਜਾਂਦਾ ਸੀ। ਹੁਣ ਦੇਖੋ, ਜੇ ਆਪਾਂ ਇੱਕ ਦਿਨ ਦੀ ਗੱਲ ਕਰ ਲਈਏ, ਇਹ ਕੋਈ ਪੋਲੀਟੀਕਲ ਪਾਰਟੀਆਂ ਦੀ ਗੱਲ ਨਹੀਂ ਕਿ congress ਕਹਿ ਰਹੀ ਹੈ ਜਾਂ ਅਕਾਲੀ ਦਲ ਕਹਿ ਰਿਹਾ ਜਾਂ ਭਾਜਪਾ ਕਹਿ ਰਹੀ ਹੈ। ਮੈਂ ਉਹ ਗੱਲ ਸਾਂਝੀ ਕਰ ਰਿਹਾ ਦਰਸ਼ਕਾਂ ਨਾਲ ਜੋ ਮੀਡੀਆ 'ਚ ਆਮ ਲੋਕਾਂ ਦੇ ਵਿੱਚ ਜੋ ਵਾਪਰ ਰਿਹਾ ਵਰਤਾਰਾ, ਜਿਹਦੀਆਂ ਰਿਪੋਰਟਾਂ ਮੀਡੀਆ 'ਚ ਬਕਾਇਦਾ ਆਈਆਂ ਹੋਈਆਂ।
ਜੀ।
ਇੱਕ ਦਿਨ ਪਹਿਲਾਂ ਦੀ ਆਪਾਂ ਗੱਲ ਕਰਦੇ ਹਾਂ, ਸਿਰਫ ਮੌੜ ਦੇ ਹਲਕੇ ਦੇ ਵਿੱਚ ਉੱਥੋਂ ਦਾ ਜਿਹੜਾ ਆਪ ਦਾ ਵਿਧਾਇਕ ਹੈ ਉਹ ਜਿਹੜਾ ਹੈਗਾ ਸਿੱਖਿਆ ਕ੍ਰਾਂਤੀ ਦੇ ਮੁੱਦੇ ਨੂੰ ਕਿਤੇ ਉਦਘਾਟਨ ਕਰਨ ਆਇਆ ਸੀ ਕਿਸੇ ਪ੍ਰੋਜੈਕਟ ਦਾ ਲੈ ਕੇ, ਕਿਸਾਨਾਂ ਵੱਲੋਂ ਉਹਦਾ ਘਿਰਾਓ ਕੀਤਾ ਗਿਆ, ਉਸ ਨੂੰ ਸਵਾਲ ਪੁੱਛੇ ਗਏ।
ਹੂੰ
ਇਸ ਤੋਂ ਇੱਕ ਦਿਨ ਪਹਿਲਾਂ ਬਟਾਲਾ 'ਚ ਆਪ ਦੇ ਕੱਦਾਵਰ ਆਗੂ ਵੀ ਆ, ਵਿਧਾਇਕ ਵੀ ਆ ਕਲਸੀ, ਉਹਨੂੰ ਕਿਸਾਨਾਂ ਨੇ ਘੇਰ ਲਿਆ। ਯਾਨੀ ਕਲਸੀ ਆਪਣੀ ਕਾਰ ਦੀ ਗੱਡੀ ਦੇ ਉੱਪਰ ਚੜ੍ਹ ਗਿਆ, ਉੱਪਰ ਚੜ੍ਹ ਕੇ ਸਵਾਲਾਂ ਦੇ ਜਵਾਬ ਦੇ ਰਿਹਾ ਕਿਸਾਨਾਂ ਦੇ, ਤੇ ਉਹਨਾਂ ਤੂੰ ਤੂੰ ਮੈਂ ਮੈਂ ਬਹਿਸ ਕਰ ਰਿਹਾ।
ਜੀ
ਦੇਖੋ, ਕਿਸਾਨਾਂ ਨੇ ਤਾਂ ਆਪਣਾ ਦੁੱਖ ਰੋਣਾ ਹੀ ਰੋਣਾ ਹੈ। ਕਿਸਾਨਾਂ ਨੂੰ ਤੁਸੀਂ ਕੋਈ ਸਹੀ ਕਹੋ, ਕੋਈ ਗਲਤ ਕਹੋ, ਜੋ ਕਿਸਾਨਾਂ ਦੇ ਸਵਾਲ ਹੈ, ਕਿਸ ਕਦਰ ਉਹਨਾਂ ਨੂੰ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਉਜਾੜਿਆ ਗਿਆ। ਦੋ ਮੀਟਿੰਗਾਂ ਜਿਹੜੀਆਂ ਮੁੱਖ ਮੰਤਰੀ ਵੱਲੋਂ ਤੈਅ ਕਰਕੇ ਬਕਾਇਦਾ ਫਿਰ ਉਹ ਮੀਟਿੰਗਾਂ ਲਈਆਂ ਨਹੀਂ ਗਈਆਂ। ਉਹ ਸਾਰੀਆਂ ਗੱਲਾਂ, ਸਾਰੇ ਮਾਮਲੇ ਆਪਾਂ ਕਹਿੰਦੇ ਕਿ ਇੱਕ ਪੰਜਾਬੀ 'ਚ ਇੱਕ ਇਹ ਵੀ ਕਹਾਵਤ ਹੈ, ਜੇ ਕਬੂਤਰ ਅੱਖਾਂ ਬੰਦ ਕਰ ਲਏ ਤਾਂ ਇਹਦਾ ਮਤਲਬ ਇਹ ਕਿ ਬਿੱਲੀ ਨਹੀਂ ਗਾਇਬ ਹੋ ਜਾਂਦੀ। ਸੋ ਲੋਕ ਜੇ ਸਵਾਲ ਉਠਾਉਂਦੇ ਆ ਤਾਂ ਮੀਡੀਆ 'ਚ ਜਾ ਕੇ ਬਿਆਨ ਦੇਣ ਦੇ ਨਾਲ ਲੋਕਾਂ ਦੇ ਸਵਾਲ ਜਿਹੜੇ ਹੈਗੇ ਖਤਮ ਨਹੀਂ ਹੋ ਜਾਂਦੇ। ਆਪਾਂ ਸਾਰੇ ਜਾਣਦੇ ਹਾਂ ਵਰਤਾਰਾ ਸਾਰਿਆਂ ਦਾ, ਆਪ ਵਾਲੇ ਵੀ ਜਾਣਦੇ ਆ, akalidal ਵੀ ਜਾਣਦੇ ਆ, ਭਾਜਪਾ ਵਾਲਿਆਂ ਨੂੰ ਪੁੱਛ ਲਓ, ਉਹਨਾਂ ਨੂੰ ਪਤਾ ਕਿ ਕਿਵੇਂ ਬੀਤਦੀ ਹੈ। ਕਿਸਾਨੀ ਬਹੁਤ ਵੱਡੀ ਸੰਕਟ ਚੋਂ ਦੀ ਲੰਘ ਰਹੀ ਹੈ, ਵੱਡੇ ਮਾਮਲੇ ਹੈ, ਉਹਨਾਂ ਦੀ ਸੁਣਵਾਈ ਕਰਨ ਦੀ ਬਜਾਏ ਉਹਨਾਂ ਦੀ ਸੁਣਵਾਈ ਤਾਂ ਕਿਧਰੇ ਕਰਨੀ ਸੀ, ਉਹਨਾਂ ਨੂੰ ਰਾਤ ਨੂੰ ਜਿਸ ਕਦਰ ਉਜਾੜਿਆ ਗਿਆ।
ਜੀ ਜੀ
ਉਹ ਕਿਸਾਨ ਹੁਣ ਪਿੰਡਾਂ 'ਚ ਕੋਈ ਸਵਾਲ ਲੈ ਕੇ ਪੁੱਛਦੇ ਆ, ਮੋੜ 'ਚ ਗਏ ਆ ਤਦ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਉਹ ਤੋਰੇ ਥੋੜ੍ਹਾ ਜਿਹਾ ਉਰੇ ਆ ਜਾਓ, ਬਠਿੰਡੇ ਦੇ ਵਿੱਚ ਹੀ ਆਪਾਂ ਗੱਲ ਕਰ ਲਈਏ। ਭੁੱਚੋ ਦੇ ਵਿੱਚ ਜਿਹੜੇ ਵਿਧਾਇਕ ਆ ਉਹਨਾਂ ਨਾਲ ਵੀ ਇਹੀ ਗੱਲ ਹੋਈ। ਤਰਨਤਾਰਨ ਦੇ ਵਿਧਾਇਕ ਹੈ, ਤਰਨਤਾਰਨ ਦੇ ਵਿਧਾਇਕ ਤਾਂ ਜੋ ਮੀਡੀਆ ਜਾਣਕਾਰੀ ਆਈ ਹੈ ਕਿ ਉੱਥੇ ਉਹ ਪਹੁੰਚੇ ਨਹੀਂ ਉਦਘਾਟਨ ਕਰਨ ਵਾਸਤੇ, ਕਿਸੇ ਪ੍ਰੋਜੈਕਟ ਦਾ ਉਦਘਾਟਨ ਕਰਨਾ ਸੀ ਸਵਾਲ ਜਵਾਬ ਦੇ ਸਿਲਸਿਲੇ 'ਚ।
ਜੀ ਜੀ
ਹੁਣ ਕਰਤਾਰ ਸਿੰਘ ਸੰਧਵਾਂ ਸਪੀਕਰ ਨੇ ਪੰਜਾਬ ਵਿਧਾਨ ਸਭਾ ਦੇ, ਸਤਿਕਾਰਤ ਆਗੂ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਹੂੰ
ਉਹ ਮਿਸ਼ਰੀ ਵਾਲਾ ਪਿੰਡ ਆ ਉਹਨਾਂ ਦੇ ਹਲਕੇ ਦਾ, ਉੱਥੇ ਕੋਈ ਉਦਘਾਟਨ ਹੈ ਕਿਸੇ ਪ੍ਰੋਗਰਾਮ ਤੇ ਗਏ ਹੋਣੇ ਆ, ਉੱਥੇ ਵੀ ਕਿਸਾਨਾਂ ਵੱਲੋਂ ਸਵਾਲ ਪੁੱਛੇ ਜਾ ਰਹੇ ਆ।
ਜੀ ਜੀ
ਸੋ ਆਪ ਨੂੰ ਇਸ ਮਾਮਲੇ 'ਚ ਵੱਡੀ ਇੱਕ ਚੁਣੌਤੀ ਦਾ ਸਾਹਮਣਾ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਵੀ ਕਰਨਾ ਪੈ ਸਕਦਾ ਹੈ ਕਿ ਆਪ ਵਾਲੇ ਵਿਧਾਇਕ ਉਦਘਾਟਨ ਕਰਨ ਜਾਣਗੇ, ਪ੍ਰੋਗਰਾਮਾਂ ਤੇ ਜਾਣਗੇ, ਤਾਂ ਕਿਸਾਨਾਂ ਦਾ ਕੀ ਆ, ਕਿਸਾਨ ਤਾਂ ਉੱਥੇ ਇਕੱਠੇ ਹੁੰਦੇ ਆ, ਇਕੱਠੇ ਹੋ ਕੇ ਆਪਣਾ ਤੁਰ ਪੈਂਦੇ ਤੇ ਕਹਿੰਦੇ ਵੀ ਦਿਓ ਜਵਾਬ।
ਜੀ ਜੀ
ਮੁਸ਼ਕਲ ਤਾਂ ਸਰਕਾਰਾਂ ਲਈ ਹੈ। ਸੋ ਆਪ ਦੇ ਜਿਹੜਾ ਵਿਧਾਇਕਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਹੈ, ਕਿਤੇ ਇਹ ਨਾ ਹੋਵੇ ਕਿ ਇਹ ਵੀ ਭਾਜਪਾ ਵਾਲੇ ਤੇ akalidal ਦੀ ਕਤਾਰ 'ਚ ਆ ਕੇ ਖੜੇ ਹੋ ਜਾਣ। ਜੀ
ਜੀ ਜੀ ਬਿਲਕੁਲ। ਸੋ ਇਸੇ ਤਰ੍ਹਾਂ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਆਪ ਨੇਤਾ ਦੁਰਗਾ ਦੁਰਗੇਸ਼ ਪਾਠਕ ਦੇ ਘਰ ਅੱਜ ਸੀਬੀਆਈ ਨੇ ਛਾਪਾ ਮਾਰਿਆ ਤੇ ਉਧਰ ਗੱਲ ਕਰੀਏ ਤਾਂ ਗਾਂਧੀ ਪਰਿਵਾਰ ਰਾਬਰਟ ਵਾਡਰਾ ਵਾਡਰਾ ਜਿਹੜਾ ਉਹ ਵੀ ਈਡੀ ਦੀ ਰਡਾਰ ਤੇ ਨੇ।
ਬਿਲਕੁਲ, ਉਹ ਮੁੱਦਾ ਵੀ ਜੀ
ਜੀ
ਜੀ ਇਹ ਮੁੱਦਾ ਹੈ ਪ੍ਰਭ, ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਈਡੀ ਦੇ ਛਾਪੇ ਦੀ ਗੱਲ ਕਰਦੇ ਹਾਂ, ਸੀਬੀਆਈ ਦੇ ਛਾਪੇ ਦੀ ਗੱਲ ਕਰਦੇ ਹਾਂ। ਦੇਖੋ, ਪਿਛਲੇ ਕੁਝ ਦਿਨਾਂ ਤੋਂ ਆਪਾਂ ਦੇਖੀਏ ਕੀ ਵਾਪਰ ਰਿਹਾ ਇਸ ਮੁਲਕ ਦੇ ਅੰਦਰ, ਚਾਹੇ aamadmiparty ਹੈ, ਚਾਹੇ congress ਹੈ, ਚਾਹੇ ਕੋਈ ਹੋਰ ਧਿਰ ਹੈ, ਜਿਸ ਕਦਰ ਜਿਹੜਾ ਈਡੀ, ਸੀਬੀਆਈ, ਕੇਂਦਰੀ ਏਜੰਸੀਆਂ ਛਾਪੇਮਾਰੀ ਕਰ ਰਹੀਆਂ, ਉਹਦੇ ਨਾਲ ਵੱਡਾ ਇੱਕ ਘਮਸਾਨ ਪੈਦਾ ਹੋਇਆ। ਦੁਰਗੇਸ਼ ਪਾਠਕ ਦੀ ਗੱਲ ਕਰਦੇ ਹੋ, ਇੱਕ ਜ਼ਿੰਮੇਵਾਰ ਆਗੂ ਹੈ, ਆਪ ਦਾ ਇੱਕ ਨਾਂ ਹੈ, ਉਹਨਾਂ ਦੇ ਘਰ ਜਿਹੜੇ ਜਿਸ ਕਦਰ ਛਾਪੇਮਾਰੀ ਹੋ ਰਹੀ ਹੈ, ਇਹ ਕਿਹਾ ਜਾ ਰਿਹਾ ਕਿ ਬਦਲੇਖੋਰੀ ਦੀ ਭਾਵਨਾ ਨਾਲ।
ਜੀ
ਇਹ ਤੋਂ ਪਹਿਲਾਂ ਆਪਾਂ ਸਾਰੇ ਜਾਣਦੇ ਹਾਂ ਆਪ ਦੇ ਸੁਪਰੀਮੋ ਅਰਵਿੰਦ kejriwal, ਉਹਨਾਂ ਦੇ ਕਿਸ ਕਦਰ ਕੇਸ ਬਣਾਏ ਗਏ। ਹੋਰ ਆਗੂਆਂ ਦੀ ਗੱਲ ਕਰ ਲਈਏ, ਸੰਜੇ ਸਿੰਘ ਆ ਬਾਕੀ ਆਗੂ ਹੈ। ਆਪ ਲਗਾਤਾਰ ਕਹਿ ਰਹੀ ਹੈ ਕਿ ਭਾਜਪਾ ਵਾਲੇ, ਅੱਜ ਵੀ ਮੈਂ ਦੇਖ ਰਿਹਾ ਸੀ, ਉਹਨਾਂ ਦਾ ਕਹਿਣਾ ਪੂਰਾ ਅਧਿਕਾਰ ਹੈ ਉਹਨਾਂ ਦਾ ਕਿ ਭਾਜਪਾ ਵਾਲੇ ਸਾਡੀ ਪਾਰਟੀ ਨੂੰ ਇਸ ਮੁਲਕ ਦੇ ਚੋਂ ਉਖੇੜਨਾ ਚਾਹੁੰਦੇ ਆ, ਉਹਦੀ ਜੜ੍ਹਾਂ ਪੁੱਟਣੀਆਂ ਚਾਹੁੰਦੇ ਆ। ਇੱਕ ਨਵੀਂ ਕਿਸਮ ਦਾ ਇਸ ਦੇਸ਼ ਦੇ ਅੰਦਰ ਰਿਵਾਜ ਜਾਂ ਸਿਲਸਿਲਾ ਚੱਲ ਪਿਆ ਹੈ। ਪੋਲੀਟੀਕਲ ਲੜਾਈ ਤਾਂ ਵੱਖਰੀ ਰਹੀ ਕਿ ਲੜਾਈ ਏਜੰਸੀਆਂ ਦੇ ਰਾਹੀਂ ਲੜੀ ਜਾ ਰਹੀ ਹੈ। ਕੇਂਦਰ ਕਹਿੰਦਾ ਜੀ ਇਹ ਤਾਂ ਕਾਨੂੰਨ ਮੁਤਾਬਕ ਕਾਰਵਾਈ ਕਰ ਰਹੇ ਹਾਂ। ਹੁਣ ਵਿਰੋਧੀ ਧਿਰਾਂ ਕਹਿੰਦੀਆਂ ਕਿ ਕਾਨੂੰਨ ਆਪ ਵਾਲਿਆਂ ਤੇ congress ਵਾਲਿਆਂ ਤੇ ਲਾਗੂ ਹੁੰਦਾ ਹੈ, ਦੂਜਿਆਂ ਤੇ ਕਿਉਂ ਨਹੀਂ ਲਾਗੂ ਹੁੰਦਾ? ਦੋ ਤਿੰਨ ਦਿਨ ਹੋ ਗਏ ਲਗਾਤਾਰ ਇੱਕ ਜਿਹੜਾ ਮੀਡੀਆ ਹਾਊਸ ਦੇ ਜਿਹੜਾ ਮਾਮਲੇ ਨੂੰ ਲੈ ਕੇ ਕਿਸ ਕਦਰ congress ਦੇ ਆਗੂਆਂ ਦਾ ਘਮਸਾਨ ਮੱਚਿਆ ਵਾ, ਉਹਨਾਂ ਨੂੰ ਚਾਰਜ ਸ਼ੀਟ ਕੀਤਾ ਗਿਆ, ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਕੇਸ ਦਾਇਰ ਹੋ ਰਿਹਾ, ਦਰਜ ਹੋ ਰਿਹਾ। ਉਹ ਕਹਿੰਦੇ ਕਿ ਬਦਲੇ ਦੀ ਭਾਵਨਾ ਨਾਲ congress ਦੇ ਖਿਲਾਫ ਕਾਰਵਾਈ ਹੋ ਰਹੀ ਹੈ। ਆਪ ਵਾਲੇ ਕਹਿ ਰਹੇ ਕਿ ਸਾਡੇ ਖਿਲਾਫ ਬਦਲੇ ਦੀ ਕਾਰਵਾਈ ਹੋ ਰਹੀ ਹੈ। ਇੱਦਾਂ ਦੀਆਂ ਪ੍ਰਸਥਿਤੀਆਂ ਜਿਹੜੀਆਂ ਬਣੀਆਂ, ਅੱਜ ਵੀ ਇੱਕ congress ਦੇ ਕੱਦਾਵਰ ਆਗੂ ਹਰਿਆਣੇ ਦੇ, ਉਹਨਾਂ ਨੂੰ ਫੇਰ ਜਿਹੜਾ ਇੱਕ ਕੇਂਦਰੀ ਏਜੰਸੀ ਵੱਲੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਸੋ ਇੱਕ ਨਵੀਂ ਕਿਸਮ ਦਾ ਮਾਹੌਲ ਇਹ ਲੱਗਦਾ ਹੈ ਕਿ ਕੀ ਇਸ ਦੇਸ਼ ਨੂੰ ਹੁਣ ਜਿਹੜੀਆਂ ਕੇਂਦਰੀ ਏਜੰਸੀਆਂ ਸੀ ਬੀ ਆਈ ਹੈ, ਈ ਡੀ ਹੈ ਜਾਂ ਹੋਰ ਕੇਂਦਰੀ ਏਜੰਸੀ ਹੈ, ਉਹ ਸੇਧ ਦੇਣਗੀਆਂ, ਉਹ ਚਲਾਉਣਗੀਆਂ।
ਜੀ ਜੀ ਜੀ
ਇੱਕ ਵੱਖਰੀ ਕਿਸਮ ਦਾ ਇਸ ਦੇਸ਼ ਦੇ ਅੰਦਰ ਘਮਸਾਨ ਮੱਚ ਗਿਆ। ਸਵਾਲ ਇਹ ਨਹੀਂ ਕਿ ਇਸ ਦੇਸ਼ ਦੇ ਲੋਕਾਂ ਦੇ ਭਲੇ ਲਈ ਉਹਨਾਂ ਦੇ ਹਿੱਤਾਂ ਦੀ ਕੋਈ ਲੜਾਈ ਹੈ, ਸਵਾਲ ਆਗੂਆਂ ਨੂੰ ਲੈ ਕੇ ਲੜਾਈ ਹੋ ਰਹੀ ਹੈ ਕਿ ਕਿਸ ਆਗੂ ਨੂੰ ਕਿਵੇਂ ਲਪੇਟਣਾ ਹੈ, ਕਿਸ ਆਗੂ ਦੇ ਖਿਲਾਫ ਕੀ ਕਾਰਵਾਈ ਕਰਨੀ ਹੈ।
ਜੀ
ਜੇ ਤਾਂ ਸਵਾਲ ਮੁੱਦਿਆਂ ਦੀ ਹੋਵੇ ਫਿਰ ਤਾਂ ਵੱਖਰਾ ਮੁੱਦਾ ਹੈ, ਤੇ ਜੇ ਸਵਾਲ ਆਗੂਆਂ ਨੂੰ ਲੈ ਕੇ ਹੋਵੇ ਤਾਂ ਜਿਹੜੀਆਂ ਏਜੰਸੀਆਂ ਉਹ ਕਹਿੰਦੀਆਂ ਕਿ ਜੀ ਇਹ ਤਾਂ ਕਾਨੂੰਨ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਜੀ ਜੀ
ਜਿਨ੍ਹਾਂ ਤੇ ਕਾਰਵਾਈ ਹੁੰਦੀ ਹੈ ਉਹ ਕਹਿੰਦੇ ਜੀ ਬਦਲੇ ਦੀ ਭਾਵਨਾ ਨਾਲ ਹੈ। ਫਿਰ ਉਹ ਕਹਿੰਦੇ ਜੇ ਬਦਲੇ ਦੀ ਭਾਵਨਾ ਨਾਲ ਨਹੀਂ ਹੈ ਤਾਂ ਭਾਜਪਾ ਆਗੂਆਂ ਦੇ ਖਿਲਾਫ ਕਿਉਂ ਨਹੀਂ?
ਜੀ ਜੀ ਜੀ
ਸੋ ਇੱਕ ਬਹੁਤ ਹੀ ਆਉਣ ਵਾਲੇ ਦਿਨਾਂ 'ਚ ਲੱਗਦਾ ਕਿ ਕਿੱਥੋਂ ਤੱਕ ਸਥਿਤੀ ਜਾਏਗੀ।
ਜੀ
ਇੱਕ ਨਿਵੇਕਲੀ ਕਿਸਮ ਦਾ ਮਾਹੌਲ ਕਿ ਏਜੰਸੀਆਂ ਦੇ ਰਾਹੀਂ ਦੂਜੇ ਪੋਲੀਟੀਕਲ ਆਮ ਲੋਕਾਂ ਦੀਆਂ ਖਬਰਾਂ ਦਾ ਘੱਟ ਹੈ, ਲੋਕਾਂ ਦੇ ਭਲੇ ਦੀਆਂ ਗੱਲਾਂ ਦਾ ਘੱਟ ਹੈ। ਤੁਸੀਂ ਅੱਜ ਵੀ ਚਾਹੇ ਪ੍ਰਿੰਟ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਚੁੱਕ ਕੇ ਦੇਖ ਲਓ, ਈਡੀ, ਸੀਬੀਆਈ, ਕੇਂਦਰੀ ਏਜੰਸੀਆਂ ਦੇ ਛਾਪੇ, ਜਵਾਬ, ਸਵਾਲ, ਇਹੀ ਕੁਝ ਵਾਪਰ ਰਿਹਾ ਇਸ ਮੁਲਕ ਦੇ ਅੰਦਰ।
ਜੀ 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 ਸਿੱਧੂ ਸਾਹਿਬ, ਸਮਾਂ ਬਹੁਤ ਥੋੜਾ, ਅੱਗੇ ਵਧਦੇ ਹਾਂ ਕਿਉਂਕਿ ਕਈ ਮੁੱਦੇ ਅਹਿਮ ਨੇ, ਕਿਉਂਕਿ ਲੁਧਿਆਣਾ ਚੋਣ ਇਸ ਸਮੇਂ ਬਿਲਕੁਲ ਗਰਮ ਹੈ ਤੇ ਲੁਧਿਆਣਾ ਚੋਣ ਦੇ ਦੌਰਾਨ akalidal ਨੇ ਕਿਹਾ ਸੀ ਅਸੀਂ ਚੋਣ ਲੜਾਂਗੇ, ਤਾਂ ਉਮੀਦਵਾਰ ਆਪਣਾ ਐਲਾਨ ਦਿੱਤਾ ਗਿਆ ਹੈ। ਉਮੀਦਵਾਰ ਦਾ ਨਾਮ ਹੈ ਜੋ ਉਹ ਪਰਉਪਕਾਰ ਸਿੰਘ ਹੈ। ਸੋ ਇਹਨਾਂ ਬਾਰੇ ਥੋੜੀ ਜਾਣਕਾਰੀ ਦਿਓ ਕਿ akalidal ਨੇ ਕਿਵੇਂ ਪਰਉਪਕਾਰ ਸਿੰਘ ਦਾ ਨਾਮ ਹੈ ਜਿਹੜਾ ਉਹ ਅੱਗੇ ਲਿਆਂਦਾ।
ਬਿਲਕੁਲ ਬਿਲਕੁਲ ਅਹਿਮ, ਜੀ ਜੀ ਅਹਿਮ ਸਵਾਲ ਹੈ ਪਰਉਪਕਾਰ ਸਿੰਘ ਘੁੰਮਣ।
ਐਡਵੋਕੇਟ ਨੇ, ਯੁਵਾ ਚਿਹਰੇ ਆ। ਅਕਾਲੀ ਦਲ ਨੇ ਬੜਾ ਸੋਚ ਸਮਝ ਕੇ ਨਾਂ ਉਤਾਰਿਆ ਲੁਧਿਆਣਾ ਪੱਛਮੀ ਦੇ ਅੰਦਰ। ਦੇਖੋ, ਇਹ ਗੱਲ ਤਾਂ ਹੁਣ ਤੈਅ ਹੋ ਗਈ ਹੈ ਕਿ ਲੁਧਿਆਣਾ ਪੱਛਮੀ ਦੀ ਚੋਣ ਪੂਰੀ ਤਰ੍ਹਾਂ ਮੈਦਾਨ ਜਿਹੜਾ ਹੈਗਾ ਭਰ ਗਿਆ। ਭਾਜਪਾ ਨੂੰ ਛੱਡ ਕੇ ਜੇ ਆਪਾਂ ਬਾਕੀ ਪਾਰਟੀਆਂ ਦੀ ਗੱਲ ਕਰੀਏ, ਆਪ ਵਾਲੇ ਸਭ ਤੋਂ ਪਹਿਲਾਂ ਉਮੀਦਵਾਰ ਐਲਾਨ ਚੁੱਕੇ ਆ, congress ਵਾਲਿਆਂ ਨੇ ਵੀ ਐਲਾਨ ਦਿੱਤਾ ਤੇ ਅੱਜ ਅਕਾਲੀ ਦਲ ਨੇ ਵੀ ਐਲਾਨ ਕਰ ਦਿੱਤਾ। ਹੁਣ ਲੁਧਿਆਣਾ ਪੱਛਮੀ ਦੀ ਚੋਣ ਤਾਂ ਹੈ ਹੀ ਹੈ, ਇਹ ਚੋਣ ਕਈ ਕਿਸਮ ਦੇ ਨਿਤਾਰੇ ਕਰੇਗੀ। ਪਾਰਟੀਆਂ ਕਿੱਥੇ ਖੜੀਆਂ? ਜੇ ਆਪਾਂ ਅਕਾਲੀ ਦਲ ਦੀ ਗੱਲ ਕਰ ਲਈਏ, ਅਕਾਲੀ ਦਲ ਬਾਰੇ ਪਿਛਲੇ ਦਿਨਾਂ 'ਚ ਰਿਹਾ ਜੀ ਅਕਾਲੀ ਦਲ ਹਾਸ਼ੀਏ ਤੇ ਚਲਿਆ ਗਿਆ, ਅਕਾਲੀ ਦਲ 'ਚ ਫੁੱਟ ਪੈ ਗਈ ਹੈ, ਪ੍ਰਧਾਨਗੀ ਦਾ ਰਫੜਾ ਪਿਆ ਵਾ। ਉਹ ਸਾਰੇ ਕਾਇਦੇ ਚੱਲਦਿਆਂ ਹੁਣ ਜਦੋਂ ਅਕਾਲੀ ਦਲ ਦਾ ਉਮੀਦਵਾਰ ਆਇਆ ਮੈਦਾਨ 'ਚ, ਇਹ ਵੀ ਦੇਖਿਆ ਜਾਏਗਾ ਕਿ ਅਕਾਲੀ ਦਲ ਦੇ ਉਮੀਦਵਾਰ ਨੂੰ ਲੁਧਿਆਣਾ ਪੱਛਮੀ ਦੀ ਗੱਲ ਨਹੀਂ, ਪੰਜਾਬ ਦੇ ਲੋਕ ਕਿੰਨਾ ਹੁਲਾਰਾ ਜਾਂ ਹੁੰਗਾਰਾ ਭਰਨਗੇ, ਉਹ ਤੇ ਨਿਰਭਰ ਕਰੇਗੀ। ਜਿੱਥੇ ਸੂਬੇ ਦੀ ਸਿਆਸਤ, ਉੱਥੇ ਅਕਾਲੀ ਦਲ ਦੀ ਸਿਆਸਤ ਵੀ ਕਿ ਕਿਸ ਕਦਰ ਅੱਗੇ ਵੱਧ ਸਕਦੀ ਹੈ ਜਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਏਗਾ, ਜਿਵੇਂ ਪਿਛਲੇ ਦਿਨਾਂ 'ਚ ਕਰਦੇ ਆ ਰਹੇ ਹੈ। ਜੀ।
ਗੱਲ ਕਰੀਏ ਤਾਂ ਵੱਡਾ ਨਾਮ ਕਹਿੰਦੇ ਲੁਧਿਆਣਾ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ ਪਰਉਪਕਾਰ, ਸੋ ਚੰਗਾ ਦਾਅ ਖੇਡਿਆ ਅਕਾਲੀ ਦਲ ਨੇ। ਤੇ ਅੱਗੇ ਵਧਾਂਗੇ, ਗੱਲ ਕਰਾਂਗੇ ਬਹਿਬਲ ਕਲਾਂ ਗੋਲੀਬਾਰੀ ਮਾਮਲੇ ਦੇ ਵਿੱਚ ਜੋ ਗੋਲੀ ਕਾਂਡ ਹੋਇਆ ਉਸ ਨੂੰ ਲੈ ਕੇ ਪਿਛਲੇ ਦਿਨੀ ਜਦੋਂ ਚੰਡੀਗੜ੍ਹ ਟਰਾਂਸਫਰ ਹੋਇਆ ਕੇਸ ਤਾਂ ਬੜੇ ਤਰ੍ਹਾਂ ਦੇ ਸਵਾਲ ਉੱਠੇ। ਸੋ ਉਸ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਸਪੈਸ਼ਲ ਲੀਵ ਪਟੀਸ਼ਨ ਪਾਈ ਸੀ, ਪਰ ਉਹ ਪਟੀਸ਼ਨ ਵੀ ਰੱਦ ਹੋ ਚੁੱਕੀ ਹੈ। ਉਸ ਪਟੀਸ਼ਨ ਦਾ ਕੀ ਅਸਰ ਰਹਿਣਾ ਸੀ, ਕੀ ਹੋਣਾ ਸੀ ਤੇ ਹੁਣ ਮਾਮਲਾ ਕਿੱਥੇ ਨਿਬੜੇਗਾ, ਕਿਹੜੀ ਕੋਰਟ ਇਸ ਨੂੰ ਅੱਗੇ ਕੰਟੀਨਿਊ ਕਰੇਗੀ, ਜ਼ਰੂਰ ਦੱਸੋ।
ਜੀ ਦੇਖੋ, ਇਹਦੇ ਨਾਲ ਪੰਜਾਬ ਸਰਕਾਰ ਨੂੰ ਸਿੱਧੇ ਤੌਰ ਤੇ ਝਟਕਾ ਇਸ ਕਰਕੇ ਵੀ ਆਪਾਂ ਕਹਿ ਸਕਦੇ ਹਾਂ ਕਿਉਂਕਿ ਪੰਜਾਬ ਸਰਕਾਰ ਚਾਹੁੰਦੀ ਸੀ ਕਿ ਕੇਸ ਪੰਜਾਬ ਦੇ ਅੰਦਰ ਹੀ ਚੱਲਣਾ ਚਾਹੀਦਾ ਜਿੱਦਾਂ ਪਹਿਲਾਂ ਚੱਲ ਰਿਹਾ ਸੀ, ਪਰ ਇੱਕ ਪਟੀਸ਼ਨ ਕਰਤਾ ਜਿਹੜਾ ਉਹਨਾਂ ਨੇ ਇਸ ਮਾਮਲੇ 'ਚ ਅਰਜ਼ੀ ਪਾਈ ਸੀ ਕਿ ਪੰਜਾਬ ਤੋਂ ਬਾਹਰ, ਉਹਦੇ ਮੁਤਾਬਕ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਚੰਡੀਗੜ੍ਹ 'ਚ ਕੇਸ ਤਬਦੀਲ ਕਰ ਦਿੱਤਾ ਗਿਆ ਸੀ, ਉਸ ਨੂੰ ਚੁਣੌਤੀ ਦਿੱਤੀ ਗਈ ਸੀ।
ਹੂੰ
ਹੁਣ ਸੁਪਰੀਮ ਕੋਰਟ ਨੇ ਫਿਰ ਮੁੜ ਕੇ ਕਿਹਾ ਕਿ ਨਹੀਂ, ਚੰਡੀਗੜ੍ਹ 'ਚ ਹੀ ਮਾਮਲਾ ਚੱਲੇਗਾ। ਸੋ ਅੱਗੇ ਮਾਮਲੇ 'ਚ ਕੀ ਨਿਪਟਾਰਾ ਹੋਏਗਾ, ਜਿਹੜਾ ਬਹਿਬਲ ਕਲਾਂ ਗੋਲੀ ਕਾਂਡ ਦੇ ਦੋਸ਼ੀਆਂ ਦੇ ਬਾਰੇ ਕੀ ਫੈਸਲਾ ਹੁੰਦਾ ਤਾਂ ਅਦਾਲਤ ਦੀ ਸੁਣਵਾਈ ਤੋਂ ਬਾਅਦ ਹੀ ਤੈਅ ਹੋਏਗਾ, ਜਾਂ ਦੋਸ਼ੀ ਜਾਂ ਪ੍ਰਤੀਪਕਸ਼ ਕੀ ਉਹਨਾਂ ਮੁੱਦਿਆਂ ਤੇ ਆਪਣੇ ਆਪਣੇ ਤੱਥ ਪੇਸ਼ ਕਰਨਗੇ।
ਜੀ
ਪਰ ਇਹ ਗੱਲ ਜ਼ਰੂਰ ਹੈ ਕਿ ਹੁਣ ਪੰਜਾਬ ਤੋਂ ਬਾਹਰ ਚੰਡੀਗੜ੍ਹ 'ਚ ਬਹਿਬਲ ਕਲਾਂ ਗੋਲੀ ਕਾਂਡ ਦੀ ਸੁਣਵਾਈ ਹੋਏਗੀ, ਪੰਜਾਬ ਤੋਂ ਬਾਹਰ ਹੋ ਗਿਆ ਮਾਮਲਾ। ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਕੌਮੀ ਇਨਸਾਫ ਮੋਰਚੇ ਦੀ ਅੱਜ ਵਾਲੀ ਮੀਟਿੰਗ ਦੀ। ਚੰਡੀਗੜ੍ਹ ਦੇ ਵਿੱਚ ਬੜੀ ਅਹਿਮ ਮੀਟਿੰਗ ਹੈ ਜਿਹੜੀ ਉਹ ਰੱਖੀ ਗਈ। ਇਸ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਰਿਹਾ, ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੈ, ਕਿਸ ਤਰ੍ਹਾਂ ਅੱਗੇ ਫੈਸਲੇ ਲਏ ਜਾਣਗੇ, ਇਸ ਸੰਬੰਧਿਤ ਕਿਸ ਤਰ੍ਹਾਂ ਦੀ ਜਾਣਕਾਰੀ ਹੈ?
ਦੇਖੋ, ਇਹ ਮਾਮਲਾ ਬੜਾ ਅਹਿਮ ਤੇ ਪੇਚੀਦਾ ਮਾਮਲਾ ਹੈ। ਜੇ ਆਪਾਂ ਕੌਮੀ ਇਨਸਾਫ ਮੋਰਚੇ ਦੀ ਗੱਲ ਕਰੀਏ, ਜਿਹੜੀ ਚੰਡੀਗੜ੍ਹ ਦਾ ਮੀਟਿੰਗ ਦਾ ਤੁਸੀਂ ਜ਼ਿਕਰ ਕੀਤਾ ਹੈ, ਪਹਿਲੀ ਗੱਲ ਤਾਂ ਇਹ ਕਿ ਕੌਮੀ ਇਨਸਾਫ ਮੋਰਚੇ ਨੂੰ ਹੁਣ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਵੀ ਵੱਡੀ ਹਮਾਇਤ ਮਿਲ ਰਹੀ ਹੈ।
ਜੀ ਹੂੰ
ਅੱਜ ਦੀ ਮੀਟਿੰਗ 'ਚ ਵੀ ਕਈ ਕਿਸਾਨ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ। ਕੌਮੀ ਇਨਸਾਫ ਮੋਰਚੇ ਦਾ ਵੱਡਾ ਜਿਹੜਾ ਨਿਸ਼ਾਨਾ ਕਹਿ ਲਈਏ ਮੁੱਦਾ ਇਹੀ ਹੈ, ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ। ਆਪਾਂ ਜੇ ਇੱਕ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਐਗਜ਼ੈਕਟਿਵ ਨੇ ਮੀਟਿੰਗ ਕਰਕੇ ਉਚੇਚੇ ਤੌਰ ਤੇ ਮਤਾ ਲਿਆਂਦਾ ਔਰ ਸੁਪਰੀਮ ਕੋਰਟ ਨੂੰ ਅਪੀਲ ਕੀਤੀ ਗਈ ਕਿ ਸੁਪਰੀਮ ਕੋਰਟ ਇਸ ਮਾਮਲੇ ਦਖਲ ਦੇਣ ਔਰ ਕੇਂਦਰ ਨੂੰ ਹਦਾਇਤ ਕੀਤੀ ਜਾਏ ਕਿ ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਏ, ਕਿਉਂਕਿ ਮਾਨਵਤਾ ਦਾ ਮੁੱਦਾ, ਮਾਨਵਤਾ ਦੇ ਮੁੱਦੇ ਦੇ ਆਧਾਰ ਤੇ ਦੁਨੀਆ ਮੰਨਦੀ ਹੈ ਮਾਨਵਤਾ ਨੂੰ।
ਹੂੰ ਬਿਲਕੁਲ ਜੀ, ਬਿਲਕੁਲ
ਇਸ ਮੁੱਦੇ ਤੇ ਕਿਉਂ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਕੀਤੀ ਜਾ ਰਹੀ? ਉਹਨਾਂ 'ਚ ਕਈ ਜਿਹੜੇ ਬਹੁਤ ਬਜ਼ੁਰਗ ਹੋ ਚੁੱਕੇ ਹੈ, ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ, ਕਈ ਗੰਭੀਰ ਗੰਭੀਰ ਜਿਹੜੀਆਂ ਬਿਮਾਰੀਆਂ ਦਾ ਸਾਹਮਣਾ ਕਰ ਰਿਹਾ। ਇਹ ਸਾਰੇ ਕਸਦੇ ਚੱਲਦਿਆਂ ਜੇ ਐਸਜੀਪੀਸੀ ਨੇ ਲੱਖਾਂ ਲੋਕਾਂ ਦੇ ਦਸਤਖਤ ਕਰਵਾ ਕੇ ਦਿੱਤੇ, ਰਾਸ਼ਟਰਪਤੀ ਨੂੰ ਅਪੀਲ, ਪ੍ਰਧਾਨ ਮੰਤਰੀ ਨੂੰ ਅਪੀਲ, ਗ੍ਰਹਿ ਮੰਤਰੀ ਨੂੰ ਅਪੀਲ, ਪਰ ਕਿਧਰੇ ਕੋਈ ਸੁਣਵਾਈ ਨਹੀਂ। ਫਿਰ ਇਸ ਕਰਕੇ ਕਿਹਾ ਜਾਂਦਾ ਨਾ ਕਿ ਘੱਟ ਗਿਣਤੀਆਂ ਦੀ ਸੁਣਵਾਈ ਨਹੀਂ ਹੁੰਦੀ। ਜਦੋਂ ਇਹ ਮਾਮਲਾ ਉੱਠਦਾ ਤਾਂ ਫਿਰ ਕਿਹਾ ਜਾਂਦਾ ਕਿ ਇਹ ਦੇਸ਼ ਵਿਰੋਧੀ ਗੱਲਾਂ ਕੀਤੀਆਂ ਜਾ ਰਹੀਆਂ। ਹੁਣ ਜਿਹੜੇ ਮਾਨਵਤਾ ਦਾ ਮੁੱਦਾ ਉਠਾਉਂਦੇ ਆ, ਉਹ ਦੇਸ਼ ਵਿਰੋਧੀ ਕਿੱਥੋਂ ਹੋ ਗਏ? ਕੌਮੀ ਇਨਸਾਫ ਮੋਰਚਾ ਆਪਾਂ ਸਾਰੇ ਜਾਣਦੇ ਹਾਂ, ਚੰਡੀਗੜ੍ਹ ਤੇ ਮੁਹਾਲੀ ਦੇ ਬਾਰਡਰ ਤੇ ਕਿੰਨੇ ਲੰਬੇ ਸਮੇਂ ਤੋਂ ਬੈਠਾ ਹੈ।
ਜੀ।
ਬਾਰਿਸ਼ ਆਉਂਦੀ ਹੈ, ਗਰਮੀ ਆਉਂਦੀ ਹੈ, ਸਰਦੀ ਆਉਂਦੀ ਹੈ, ਉਹ ਲਗਾਤਾਰ ਧਰਨੇ ਤੇ ਬੈਠੇ ਆ। ਮੰਗ ਉਹਨਾਂ ਦੀ ਇੱਕੋ ਹੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਕਰੀ ਜਾਵੇ। ਇਸ ਮਾਮਲੇ ਤੇ ਕੇਂਦਰ ਦੀ ਚੁੱਪੀ ਕਿਉਂ? ਸੋ ਅੱਜ ਦੀ ਮੀਟਿੰਗ ਵੀ ਇਹੀ ਸਵਾਲ ਖੜੇ ਕਰ ਰਹੀ ਹੈ ਕਿ ਆਖਰ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਾ ਹੋਵੇ? ਜੇ ਆਪਾਂ ਮਾਨਵਤਾ ਦੀ ਗੱਲ ਕਰਦੇ ਹਾਂ, ਘੱਟ ਗਿਣਤੀਆਂ ਦੀ ਰਾਖੀ ਦੀ ਗੱਲ ਕਰਦੇ ਹਾਂ, ਇਸ ਮੁਲਕ ਦੀ ਸਦਭਾਵਨਾ ਦੀ, ਚੰਗੇ ਮਾਹੌਲ ਦੀ, ਸ਼ਾਂਤੀ ਦੀ ਗੱਲ ਕਰਦੇ ਹਾਂ, ਕੀ ਬੰਦੀ ਸਿੰਘ ਜਿਹੜੇ ਆਪਣੀ ਉਮਰਾਂ ਗੁਜ਼ਾਰ ਚੁੱਕੇ ਜੇਲ੍ਹਾਂ 'ਚ, ਉਹਨਾਂ ਦੀ ਰਿਹਾਈ ਹੋਏਗੀ, ਉਹਦੇ ਨਾਲ ਮਾਹੌਲ ਚੰਗਾ ਹੋਏਗਾ ਕਿ ਬੁਰਾ ਹੋਏਗਾ? ਮੈਨੂੰ ਚੇਤੇ ਹੈ ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ ਉਹ ਸਵਾਲ ਖੜਾ ਕਰ ਰਹੇ ਸੀ ਕੈਬਨਿਟ ਮੰਤਰੀ ਰਵਨੀਤ ਬਿੱਟੂ ਨੂੰ। ਰਵਨੀਤ ਬਿੱਟੂ ਨੇ ਕਿਤੇ ਕੈਬਨਿਟ ਦਾ ਅਹੁਦਾ ਸੰਭਾਲਣ ਦੇ ਮੌਕੇ ਤੇ ਗੱਲ ਕਹੀ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਮੈਂ ਕੋਸ਼ਿਸ਼ ਕਰਾਂਗਾ। ਉਹ ਕਹਿੰਦੇ, ਬਿੱਟੂ ਜੀ ਹੁਣ ਤੁਸੀਂ ਕਿੱਥੇ ਹੋ, ਕਿਉਂ ਨਹੀਂ ਦਖਲ ਦਿੰਦੇ ਬੰਦੀ ਸਿੰਘਾਂ ਦੀ ਰਿਹਾਈ ਲਈ? ਸੋ ਅਹਿਮ ਮੁੱਦਾ ਹੈ, ਇਸ ਮੁੱਦੇ ਤੇ ਕੇਂਦਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਔਰ ਇਹ ਮੁੱਦਾ ਆਉਣ ਵਾਲੇ ਦਿਨਾਂ 'ਚ ਲੱਗਦਾ ਕਿ ਹੋਰ ਭਖਦਾ ਨਜ਼ਰ ਆਏਗਾ। ਜੀ
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਪੰਜਾਬ ਦੀ ਜੋ ਵੱਡੀ ਮੁਹਿੰਮ ਚੱਲ ਰਹੀ ਹੈ ਪੰਜਾਬ ਸਰਕਾਰ ਦੀ ਨਸ਼ਿਆਂ ਵਿਰੁੱਧ, ਉਸ ਨੂੰ ਲੈ ਕੇ ਮਹਿਲਾ ਨਸ਼ਾ ਤਸਕਰਾਂ ਨੂੰ ਵੀ ਬਰਾਬਰ ਤੇ ਹੀ ਜਿਹੜਾ ਟਰੀਟ ਸਰਕਾਰ ਵੱਲੋਂ ਕੀਤਾ ਜਾ ਰਿਹਾ। ਸੋ ਅੱਜ ਜੋ ਨਵੀਂ ਰਿਪੋਰਟ ਹੈ ਉਹਦੇ ਵਿੱਚ ਹੈ ਕਿ ਚਾਰ ਸੌ ਸੱਤ ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਕਿ ਨਸ਼ਾ ਤਸਕਰੀ ਦਾ ਕੰਮ ਕਰਦੀਆਂ ਸੀ, ਜਿਸ ਦੇ ਵਿੱਚੋਂ ਸੋਲਾਂ ਔਰਤਾਂ ਹੋਰ ਸਟੇਟਾਂ ਦੀਆਂ ਨੇ ਤੇ ਬਾਕੀ ਸਾਰੀਆਂ ਪੰਜਾਬ ਦੇ ਨਾਲ ਸੰਬੰਧਿਤ ਨੇ। ਇਸ ਮੁੱਦੇ ਤੇ ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਹੀ ਪਹਿਲਾਂ ਤਾਂ ਦੁਖਦਾਈ ਮੁੱਦਾ ਹੈ। ਇਹ ਖਬਰ ਸੁਣ ਕੇ ਸਾਡੇ ਦਰਸ਼ਕਾਂ ਦਾ ਦਿਲ ਵੀ ਦਹਿਲ ਗਿਆ ਹੋਵੇਗਾ ਕਿ ਇੰਨੀ ਵੱਡੀ ਪੱਧਰ ਤੇ ਔਰਤਾਂ ਵੀ ਨਸ਼ਿਆਂ ਦੇ ਲੈਣ ਦੇਣ ਦੇ ਮਾਮਲੇ 'ਚ ਸ਼ਾਮਲ ਹੈ।
ਜੀ।
ਪੰਜਾਬ ਕਿਉਂ ਤਬਾਹ ਹੋ ਰਿਹਾ ਹੈ? ਜਿਸ ਪੰਜਾਬ ਦੀ ਆਪਾਂ ਅਣਖ ਦੀ ਗੱਲ ਕਰਦੇ ਹਾਂ, ਇੱਜ਼ਤ ਦੀ ਗੱਲ ਕਰਦੇ ਹਾਂ, ਸਿਰ ਉੱਚਾ ਕਰਕੇ ਤੁਰਨ ਦੀ ਗੱਲ ਕਰਦੇ ਹਾਂ, ਉਸ ਪੰਜਾਬ ਦੀਆਂ ਔਰਤਾਂ ਵੀ ਜੇ ਨਸ਼ਿਆਂ ਦੇ ਮਾਮਲੇ 'ਚ ਸ਼ਾਮਲ ਹੋਣਗੀਆਂ, ਉਹ ਸੈਂਕੜਿਆਂ ਦੀ ਗਿਣਤੀ 'ਚ ਗ੍ਰਿਫਤਾਰੀ ਹੋਏਗੀ। ਉਸ ਤੋਂ ਬਾਅਦ ਅਜੇ ਹੋਰ ਪਤਾ ਨਹੀਂ ਕਿੰਨੇ ਕੁ ਲੋਕ ਹੋਣਗੇ। ਪਰ ਇਹ ਗੱਲ ਜ਼ਰੂਰ ਹੈ, ਬੇਸ਼ੱਕ ਇਹ ਕਹਿਣ ਨੂੰ ਲੱਗਦਾ ਕਿ ਬਹੁਤ ਮਾੜੀ ਤੇ ਮੰਦਭਾਗੀ ਜਾਣਕਾਰੀ ਹੈ, ਪਰ ਇੱਕ ਗੱਲ ਦਾ ਚੰਗਾ ਪਹਿਲੂ ਵੀ ਹੈ, ਜੇ ਇਸ ਕਦਰ ਚੁਣ ਚੁਣ ਕੇ ਨਸ਼ਾ ਤਸਕਰਾਂ ਦੇ ਖਿਲਾਫ, ਚਾਹੇ ਮਰਦ ਹੈ ਚਾਹੇ ਔਰਤ ਹੈ ਚਾਹੇ ਕੋਈ ਵੱਡਾ ਤਸਕਰ ਹੈ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਕਿ ਆਉਣ ਵਾਲੇ ਦਿਨ ਚੰਗੇ ਆ।
ਹੂੰ
ਆਪਾਂ ਅਕਸਰ ਦੇਖਦੇ ਹਾਂ, ਮੈਨੂੰ ਵੀ ਕਈ ਵਾਰ ਕਿਸਾਨਾਂ ਨਾਲ, ਵੱਖ-ਵੱਖ ਵਰਗਾਂ ਦੇ ਲੋਕਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਦਾ ਹੈ। ਘੱਟੋ ਘੱਟ ਨਸ਼ਾ ਵਿਰੋਧੀ ਜਿਹੜੀ ਮੁਹਿੰਮ ਹੈ, ਜੰਗ ਹੈ, ਉਹਦੇ ਬਾਰੇ ਲੋਕਾਂ ਦਾ ਜ਼ਰੂਰ ਕਹਿਣਾ ਕਿ ਸਾਨੂੰ ਪੰਜਾਬ ਨੂੰ ਹੋਰ ਕੁਝ ਮਿਲੇ ਨਾ ਮਿਲੇ, ਜੇ ਨਸ਼ਿਆਂ ਤੋਂ ਵੀ ਮੁਕਤੀ ਹੋ ਜਾਏਗੀ, ਨਸ਼ਿਆਂ ਵਿਰੁੱਧ ਜੰਗ ਅਸੀਂ ਜਿੱਤ ਲਾਂਗੇ, ਤਾਂ ਅਸੀਂ ਸਮਝਦੇ ਹਾਂ ਕਿ ਸਾਡੀ ਆਉਣ ਵਾਲੇ ਸਾਲਾਂ ਦੀ ਸਭ ਤੋਂ ਵੱਡੀ ਪ੍ਰਾਪਤੀ ਇਹ ਗਿਣੀ ਜਾਏਗੀ।
ਹੂੰ ਜੀ
ਕਿਉਂਕਿ ਜਿੱਡਾ ਵੱਡਾ ਪੰਜਾਬ ਦਾ ਨੁਕਸਾਨ ਤਰਾਸਦੀ, ਜਿੱਦਾਂ ਆਪਾਂ ਪੰਜਾਬ ਦੀਆਂ ਨਸਲਾਂ ਤੇ ਫਸਲਾਂ ਦੀ ਗੱਲ ਕਰਦੇ ਹਾਂ, ਪੰਜਾਬ ਦੀਆਂ ਨਸਲਾਂ ਦੀ ਤਬਾਹੀ ਲਈ ਵੱਡੀ ਪੱਧਰ ਤੇ ਨਸ਼ਾ ਜ਼ਿੰਮੇਵਾਰ ਆ।
ਜੀ
ਉਹ ਜਿਹੜੀ ਮੁਹਿੰਮ ਚੱਲ ਰਹੀ ਹੈ ਜਿਸ ਤਕੜਾਈ ਦੇ ਨਾਲ, ਔਰ ਇਹਦਾ ਇੱਕ ਅਹਿਮ ਪਹਿਲੂ ਇਹ ਵੀ ਹੈ ਕਿ ਸਮਾਜਿਕ ਪੱਧਰ ਤੇ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਸਮਾਜਿਕ ਪੱਧਰ ਤੇ ਵੀ ਮੁਹਿੰਮ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਸ਼ੁਰੂ ਕੀਤੀ ਜਾ ਰਹੀ ਹੈ, ਕਿਉਂਕਿ ਬਹੁਤ ਜ਼ਰੂਰਤ ਹੈ ਇਸ ਗੱਲ ਦੀ ਸਮਾਜ ਨੂੰ ਵੀ ਨਾਲ ਲੈ ਕੇ ਚੱਲਣ ਦੀ।
ਹੂੰ
ਪ੍ਰਸ਼ਾਸਕੀ ਤੌਰ ਤੇ ਸਖਤੀ ਕੀਤੀ ਜਾਏ ਪਰ ਸਮਾਜ ਨੂੰ ਨਾਲ ਲੈ ਕੇ ਚੱਲਿਆ ਜਾਏ ਤਾਂ ਉਮੀਦ ਕੀਤੀ ਜਾ ਸਕਦੀ ਹੈ ਕਿ ਆਉਣ ਵਾਲੇ ਦਿਨਾਂ 'ਚ ਚੰਗੇ ਤੇ ਠੋਸ ਨਤੀਜੇ ਸਾਹਮਣੇ ਆਉਣਗੇ।
ਜੀ
ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਅਹਿਮ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ।
ਮਿਹਰਬਾਨੀ।
ਜੀ। ਸੋ ਤੁਹਾਨੂੰ ਦਾ ਜਾਣ ਤੋਂ ਪਹਿਲਾਂ ਇਹ ਵੀ ਦੱਸ ਦਈਏ ਕਿ ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ ਤੇ ਪ੍ਰਕਾਸ਼ ਪੁਰਬ ਦੇ ਮੌਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਗਰ ਕੀਰਤਨ ਹੈ ਜੋ ਉਹ ਸਜਾਇਆ ਗਿਆ। ਵਿਸ਼ਾਲ ਨਗਰ ਕੀਰਤਨ ਸੀ ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਤੇ ਇਸ ਤੋਂ ਇਲਾਵਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਜੋ ਗੁਰੂ ਘਰ ਨੇ ਉਹਨਾਂ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਜਿਹੜੇ ਨਗਰ ਕੀਰਤਨ ਕੱਢੇ ਜਾ ਰਹੇ ਨੇ ਤੇ ਸਮਾਗਮ ਕਰਵਾਏ ਗਏ ਨੇ। ਸੋ ਉਮੀਦ ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।